ਗੁਰਦਾਸ ਜੀ ਦਾ ਕਵਿਤ ਸਵਈਆ, ਨਾਮ ਜਪਣ ਦੀ ਮਹਿਮਾ, ਗੁਰੂ ਦੇ ਦੁਆਰਾ ਦਿੱਤਾ ਹੋਇਆ ਗੁਰਮੰਤਰ ਸ਼ਬਦ ਦਾ ਅਭਿਆਸ ਸੁਰਤ ਨਾਲ ਕਰਨਾ, ਉਸ ਤੋਂ ਬਾਅਦ ਦੀ ਪ੍ਰਾਪਤੀ ਦੀ ਕਿਰਿਆ। ਪਰ ਇਸ ਦੁਨੀਆ ਵਿੱਚ ਕਦੀ ਵੀ ਕੋਈ ਕਿਸੇ ਨੂੰ ਕੰਮ ਕਹੋ, ਸਵਾਲ ਪੈਦਾ ਹੁੰਦਾ ਹੈ, ਵਾਈ, ਕਿਉਂ, ਮੈਂ ਕਿਉਂ ਕਰਾਂ? ਦੂਸਰਾ ਸਵਾਲ, ਮੈਨੂੰ ਇਸ ਵਿੱਚ ਕੀ ਫਾਇਦਾ ਹੋਏਗਾ? ਹਰ ਕੰਮ ਕੀਤਾ ਜਾਂਦਾ ਹੈ ਫਾਇਦੇ ਵਾਸਤੇ, ਨੁਕਸਾਨ ਵਾਸਤੇ ਕੋਈ ਕੰਮ ਨਹੀਂ ਕਰਦਾ, ਚਾਹੇ ਬਿਜ਼ਨਸ ਹੈ, ਚਾਹੇ ਨੌਕਰੀ ਹੈ, ਚਾਹੇ ਪਾਰਟਨਰਸ਼ਿਪ ਹੈ, ਕੁਝ ਵੀ ਹੈ। ਅਗਰ ਮੈਨੂੰ ਇਸ ਵਿੱਚ ਕੁਝ ਫਾਇਦਾ ਹੈ ਤੇ ਮੈਂ ਕਰਾਂਗਾ, ਵਰਨਾ ਮੈਂ ਨਹੀਂ ਕਰਨਾ। ਤਾਂ ਭਾਈ ਸਾਹਿਬ ਨੇ ਉਪਦੇਸ਼ ਦੇਣਾ ਸੀ ਵੀ ਪ੍ਰਭੂ ਦਾ ਨਾਮ ਜਪੀਏ, ਸ਼ਬਦ ਦਾ ਅਭਿਆਸ ਕਰੀਏ, ਜੀਵਨ ਸਫਲ ਕਰੀਏ। ਦੁਨੀਆ ਵਿੱਚ ਸਵਾਲ ਪੈਦਾ ਹੁੰਦੇ, ਸਵਾਲ ਪੈਦਾ ਹੋਏਗਾ ਵੀ ਕਿਉਂ ਅਸੀਂ ਨਾਮ ਜਪੀਏ ਤੇ ਜਪਾਂਗੇ ਤੇ ਸਾਨੂੰ ਮਿਲੇਗਾ ਕੀ? ਭਾਈ ਸਾਹਿਬ ਨੇ ਬਹੁਤ ਦੂਰ ਅੰਦੇਸ਼ੀ ਦੇ ਨਾਲ ਕਵਿਤ ਸਵਈਆਂ ਦੀ ਰਚਨਾ ਕੀਤੀ। ਚਾਰ ਸਤਰਾਂ ਦੀ ਲੇਖਣੀ ਜੋ ਹੁੰਦੀ ਉਸ ਨੂੰ ਕਵਿਤ ਕਹਿੰਦੇ ਹਨ। ਭਾਈ ਸਾਹਿਬ ਨੇ ਪਹਿਲੀਆਂ ਤਿੰਨ ਦੇ ਵਿੱਚ ਐਗਜ਼ਾਮਪਲਸ ਦਿੱਤੀਆਂ ਹਨ। ਅਸੀਂ ਕਿਸੇ ਨੂੰ ਸਮਝਾਈਦਾ ਐਗਜ਼ਾਮਪਲ ਦੇ ਕੇ, ਕੋਈ ਸਿਮਲੀ ਦੇ ਕੇ, ਕੋਈ ਉਦਾਹਰਣ ਦੇ ਕੇ ਸਮਝਾਈਦਾ ਵੀ ਦੇਖ ਬੇਟਾ, ਆਹ ਵੀ ਹੋਇਆ ਸੀ, ਇਹਦੇ ਨਾਲ ਆਹ ਹੋਇਆ ਸੀ, ਤਾਂ ਬੰਦੇ ਦੇ ਮਨ ਨੂੰ ਇੱਕ ਆਸਰਾ ਬਣਦਾ ਹੈ, ਬੰਦਾ ਕਹਿੰਦਾ ਠੀਕ ਹੈ, ਮੈਂ ਕੰਮ ਕਰਦਾ ਹਾਂ। ਭਾਈ ਸਾਹਿਬ ਇਹ ਕਹਿਣਾ ਚਾਹੁੰਦੇ ਹਨ ਕਿ ਨਹੀਂ, ਇਹ ਨਾ ਸੋਚੀਏ ਕਿ ਮੈਨੂੰ ਫਲ ਹੁਣੇ ਮਿਲੇ, ਕੰਮ ਸ਼ੁਰੂ ਕਰ ਦਈਏ, ਉਹਦਾ ਫਲ ਬਹੁਤ ਗੁਣਾ ਮਲਟੀਫੋਲਡਸ ਹੋ ਕੇ ਮਿਲੇਗਾ। ਭਾਈ ਸਾਹਿਬ ਸਿਰਫ ਇਹ ਕਹਿਣਾ ਚਾਹੁੰਦੇ ਨੇ ਬਈ ਜਦੋਂ ਸਮਾਂ ਲੱਭੇ, ਜਦੋਂ ਵੀ ਇਹ ਸੁਰਤ ਵਿੱਚ ਧਿਆਨ ਆਵੇ ਜਾਂ ਇਹ ਸੋਚ ਆਵੇ ਵੀ ਮੈਂ ਇਸ ਪਾਸੇ ਨਹੀਂ ਅਗਰਸਰ ਹੋਇਆ, ਨਹੀਂ ਚੱਲਿਆ, ਉਦੋਂ ਹੀ ਸ਼ੁਰੂ ਕਰ ਲਈਏ, ਉਦੋਂ ਹੀ। ਤੇ ਇਹਦੇ ਨਾਲ ਮਿਲੇਗਾ ਕੀ? ਭਾਈ ਸਾਹਿਬ ਤਿੰਨ ਉਦਾਹਰਨਾਂ ਦਿੰਦੇ ਹਨ, ਦੁਨਿਆਵੀ ਐਗਜ਼ਾਮਪਲਸ ਹਨ। ਆਪ ਇਸ ਨੂੰ ਸ਼ਬਦ ਦੇ ਰੂਪ ਵਿੱਚ ਸਰਵਣ ਕਰੋ, ਫਿਰ ਵਿਚਾਰ ਕਰਾਂਗੇ ਜੀ। ਜੈਸੇ ਹੀਰਾ ਹਾਥ ਮੈਂ ਤਨਕ ਸਿਉ ਦਿਖਾਈ ਦੇਤ, ਜੈਸੇ ਹੀਰਾ ਹਾਥ ਮੈਂ ਤਨਕ ਸਿਉ ਦਿਖਾਈ ਦੇਤ। ਜੈਸੇ ਹੀਰਾ ਹਾਥ ਮੈਂ ਤਨਕ ਸਿਉ ਦਿਖਾਈ ਦੇਤ, ਜੈਸੇ ਹੀਰਾ ਹਾਥ ਮੈਂ ਤਨਕ ਸਿਉ ਦਿਖਾਈ ਦੇਤ। ਮੋਲ ਕੀਏ ਤੇ ਦਮਕਣ, ਮੋਲ ਕੀਏ ਤੇ ਦਮਕਣ ਭਰਤ ਭੰਡਾਰ ਜੀ, ਜੈਸੇ ਹੀਰਾ ਹਾਥ ਮੈਂ ਤਨਕ ਸਿਉ ਦਿਖਾਈ ਦੇਤ, ਜੈਸੇ ਹੀਰਾ ਹਾਥ ਮੈਂ ਤਨਕ ਸਿਉ ਦਿਖਾਈ ਦੇਤ। ਪਹਿਲੀ ਉਦਾਹਰਨ ਭਾਈ ਸਾਹਿਬ ਕਹਿੰਦੇ, ਜੈਸੇ ਹੀਰਾ ਡਾਇਮੰਡ ਹਾਥ ਮੈਂ ਤਨਕ ਸੋ ਦਿਖਾਈ ਦੇਤ। ਲੇਡੀਜ਼ ਡਿਪਾਰਟਮੈਂਟ ਬੈਠਾ ਹੈ, ਲੇਡੀਜ਼ ਨੂੰ ਸ਼ੌਕ ਹੈ ਗਹਿਣੇ ਦਾ, ਔਰ ਡਾਇਮੰਡ ਦੀ ਮੁੰਦਰੀ, ਡਾਇਮੰਡ ਦਾ ਹਾਰ, ਡਾਇਮੰਡ ਦਾ ਕੋਈ ਵੀ ਗਹਿਣਾ ਹੋਵੇ, ਉਹਦੇ ਵਿੱਚ ਸੋਲੀਟੇਅਰ ਪੈਂਦਾ ਹੈ। ਤੇ ਸੁਨਿਆਰੇ ਕੋਲ ਜਾਓ, ਉਹਨੂੰ ਪੁੱਛੋ ਵੀ ਇਹਦੀ ਕੀ ਕੀਮਤ ਹੈ। ਛੋਟਾ ਜਿਹਾ ਦੇਖਣ ਨੂੰ ਬੇਰਗੋ ਰੇਸ਼ਾ ਵਨ ਪੀਸ ਜਿਹੜਾ ਹੋਏਗਾ 5 ਲੱਖ, 10 ਲੱਖ, 15 ਲੱਖ, 20 ਲੱਖ, 25 ਲੱਖ ਦਾ ਰੇਟ ਹੈ। ਹੈ ਬਹੁਤ ਛੋਟਾ ਜਿਹਾ। ਭਾਈ ਸਾਹਿਬ ਕਹਿੰਦੇ ਜੈਸੇ ਹੀਰਾ ਹਾਥ ਮੈਂ, ਜਿਵੇਂ ਹੱਥ ਵਿੱਚ ਪਾਈ ਹੋਈ ਮੁੰਦਰੀ ਵਿੱਚ ਜੋ ਨਗ ਜੜਿਆ ਹੈ, ਤਨਕ ਸਿਉ ਦਿਖਾਈ ਦੇਤ, ਬਹੁਤ ਛੋਟਾ ਦਿਖਦਾ ਹੈ, ਪਰ ਇਹਦੀ ਵੈਲਿਊ ਜਦੋਂ ਆਪਾਂ ਸੁਨਿਆਰੇ ਕੋਲ ਲੈ ਕੇ ਜਾਈਏ, ਮੋਲ ਕੀਏ ਤੇ ਦਮਕਨ ਭਰਤ ਭੰਡਾਰ ਜੀ। ਹੁਣ ਚਾਹੇ 500 ਦਾ ਨੋਟ ਹੈ, ਭਾਵੇਂ 2000 ਦਾ ਨੋਟ ਚੱਲ ਪਿਆ ਹੈ, ਪਰ ਜਿੱਥੇ 15-20 ਲੱਖ ਰੁਪਈਆ ਪਾਉਣਾ ਪਵੇ, ਇੱਕ ਬੈਗ ਚਾਹੀਦਾ ਹੈ, ਝੋਲਾ ਚਾਹੀਦਾ ਹੈ। ਪਰ ਮੁੰਦਰੀ ਤੇ ਹੱਥ ਵਿੱਚ ਲੁਕ ਜਾਂਦੀ ਹੈ, ਜਿੰਨੀਆਂ ਮਰਜ਼ੀ 10-15 ਮੁੰਦਰੀਆਂ ਹੱਥ 'ਚ ਲੁਕੋ ਲਓ, ਤੇ ਪਰ ਉਹਦਾ ਮੁੱਲ ਪਾਈਏ ਤੇ ਉਹ ਹੱਥ 'ਚ ਨਹੀਂ ਫਿਰ ਪੈਸਾ ਆਉਂਦਾ, ਉਹ ਫਿਰ ਬੈਗ ਭਰਨੇ ਪੈਂਦੇ ਹਨ। ਭਾਵ ਹੈ ਛੋਟਾ ਜਿਹਾ, ਲੇਕਿਨ ਉਸ ਦੀ ਕੀਮਤ ਬਹੁਤ ਹੈ। ਪਹਿਲੀ ਉਦਾਹਰਨ। ਦੂਜੀ ਉਦਾਹਰਨ, ਜੈਸੇ ਬਰਬਾਂਦੇ ਹੁੰਡੀ। ਤੁਸੀਂ ਸਾਰੇ ਪੜ੍ਹੇ ਲਿਖੇ ਆਰਮੀ ਪਰਸਨੈਲਸ ਬੈਠੇ ਹੋ ਸਾਰੇ, ਬੜੀ ਖੁਸ਼ੀ ਹੋਈ ਬਈ ਸਭ ਪੜ੍ਹੇ ਲਿਖੇ ਲੋਕ, ਉੱਚੇ ਅਫਸਰ ਬੈਠੇ ਹਨ ਇੱਥੇ, ਜਿਹੜੇ ਗੱਲ ਸਮਝਦੇ ਹਨ, ਗੱਲ ਦੀ ਬਰੀਕੀ ਨੂੰ ਸਮਝਦੇ ਹਨ। ਚੈੱਕ, ਹੁੰਡੀ, ਬਿਜ਼ਨਸਮੈਨ ਸਾਰੇ ਜਾਣਦੇ ਹਨ। ਹੁਣ ਚੈੱਕ ਦਾ ਭਾਰ ਕੀ ਹੈ? ਕੁਝ ਵੀ ਨਹੀਂ, ਇੱਕ ਕਾਗਜ਼ ਦਾ ਪੀਸ ਹੈ, ਮੇਰਾ ਖਿਆਲ ਇੱਕ ਅੱਧਾ ਗ੍ਰਾਮ ਸ਼ਾਇਦ ਉਹਦਾ ਭਾਰ ਹੋਏਗਾ, ਬਹੁਤ ਘੱਟ, ਪਤਾ ਹੀ ਨਹੀਂ ਚੱਲਦਾ ਹੱਥ ਤੇ ਪਕੜਿਆ ਹੈ। ਉਹਦੇ ਉੱਤੇ ਕੀਮਤ ਲਿਖਣੀ ਸ਼ੁਰੂ ਕਰੋ, 10 ਰੁਪਈਏ, ਉਹਦਾ ਭਾਰ ਉਹੀ ਹੈ, 100 ਰੁਪਈਏ ਭਾਰ ਉਹੀ ਹੈ, ਹਜ਼ਾਰ, ਲੱਖ, ਕਰੋੜ, ਅਰਬ, ਖਰਬ ਲਿਖਦੇ ਉੱਪਰ ਜ਼ੀਰੋਆਂ ਪਾਈ ਜਾਓ, ਚੈੱਕ ਦਾ ਭਾਰ ਨਹੀਂ ਵੱਧਦਾ, ਚੈੱਕ ਉਹੀ ਹੈ। ਪਰ ਉਹਦੀ ਕੀਮਤ ਪਤਾ ਚੱਲਦੀ ਬੈਂਕ 'ਚ ਜਦੋਂ ਐਨਕੈਸ਼ ਕਰਦੇ ਹਾਂ। ਚੈੱਕ ਤੇ ਭਾਵੇਂ ਫੋਲਡ ਕਰਕੇ ਜੇਬ 'ਚ ਪਾ ਕੇ ਜਾਈਏ, ਪਰ ਜਦੋਂ ਐਨਕੈਸ਼ ਹੋਏਗਾ ਨਾ, ਤੇ ਫਿਰ ਬੈਗਸ ਭਰ ਕੇ ਨਾਲ ਦੋ ਗਨਮੈਨ ਵੀ ਸ਼ਾਇਦ ਚਾਹੀਦੇ ਹੋਣਗੇ।
ਜੈਸੇ ਬਰਬਾਂਦੇ ਹੁੰਡੀ ਲਾਗਤ ਨਾ ਭਾਰ ਕਛ, ਕੋਈ ਭਾਰ ਨਹੀਂ ਲੱਗਦਾ। ਹਾਂ, ਆਗੇ ਜਾਏ ਪਾਈਅਤ ਲక్ష్ਮੀ ਅਪਾਰ ਜੀ, ਬਹੁਤ ਪੈਸਾ ਮਿਲਦਾ ਹੈ। ਤੀਜੀ ਉਦਾਹਰਣ, ਜੈਸੇ ਬਟ ਬੀਜ, ਬੋਹੜ ਦਾ ਦਰਖਤ ਸਭ ਤੋਂ ਵਿਸ਼ਾਲ ਹੈ। ਕੋਈ ਬਜ਼ੁਰਗ ਬਹੁਤ ਸਿਆਣਾ ਹੋਵੇ, ਸਾਡੇ ਵਿੱਚ ਵੱਡੀ ਉਮਰ ਦਾ ਹੋਵੇ, ਦਾਨਾ ਹੋਵੇ, ਦਾਨਾ ਬੀਨਾ ਹੋਵੇ, ਕਬੀਰ ਹੋਵੇ, ਵੱਡਾ ਹੋਵੇ, ਐਕਸਪੀਰੀਅੰਸ ਹੋਵੇ, ਅਸੀਂ ਕਹਿੰਦੇ ਇਹ ਬਾਬਾ ਬੋਹੜ ਹੈ, ਬਹੁਤ ਵਿਸਥਾਰ ਹੈ ਦਰਖਤ ਦਾ, ਲੇਕਿਨ ਉਸ ਦਾ ਬੀਜ ਵੇਖੋ ਬੜਾ ਛੋਟਾ ਜਿਹਾ ਹੈ। ਉਸ ਦਾ ਬੀਜ ਵੇਖ ਕੇ ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦਾ ਵੀ ਇਸ ਦਾ ਇੰਨਾ ਵੱਡਾ ਰੂਪ ਹੋ ਜਾਏਗਾ। ਭਾਈ ਸਾਹਿਬ ਕਹਿੰਦੇ ਵੇਖ, ਜਿਵੇਂ ਹੀਰਾ ਛੋਟਾ ਜਿਹਾ ਪਰ ਉਹਦੀ ਵੈਲਿਊ ਬਹੁਤ, ਚੈੱਕ ਦਾ ਕੋਈ ਭਾਰ ਨਹੀਂ ਪਰ ਉਹਦੀ ਵੈਲਿਊ ਬਹੁਤ, ਬੋਹੜ ਦੇ ਦਰਖਤ ਦਾ ਬੀਜ ਬੜਾ ਛੋਟਾ ਪਰ ਉਹਦਾ ਵਿਸਥਾਰ ਬਹੁਤ। ਐਵੇਂ ਹੀ ਗੁਰੂ ਦਾ ਬਚਨ ਜਿਸ ਦੇ ਹਿਰਦੇ ਵਿੱਚ ਵਸ ਗਿਆ, ਉਹਦੀ ਫਿਰ ਕੀਮਤ ਪਰਮਾਤਮਾ ਦੀ ਦਰਗਾਹ 'ਚ ਕੀ ਪੈਣੀ ਹੈ? ਬਹੁਤ ਪੈਣੀ ਹੈ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੋਈ, ਗੁਰੂ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਇੱਥੇ ਤੇ ਸ਼ਹੀਦੀ ਹੋਈ, ਹਾਹਾਕਾਰ ਮਚ ਗਈ, ਸ਼ੋਕ ਦੀ ਲਹਿਰ ਦੌੜ ਗਈ। ਹੈ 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 ਸਭ ਜਗ ਭਇਓ, ਇੱਥੇ ਹਾਹਾਕਾਰ ਮਚ ਗਈ। ਪਰ ਇਸ ਦੇ ਉਲਟ ਜੈ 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 ਸੁਰਲੋਕ, ਉੱਤੇ ਪਰਮਾਤਮਾ ਦੀ ਦਰਗਾਹ 'ਚ ਜੈ ਜੈਕਾਰ ਹੋਈ ਕਿ ਕੋਈ ਮਰਦ ਅਗੰਮੜਾ ਮਨੁੱਖਤਾ ਵਾਸਤੇ ਕੁਝ ਕਰਕੇ ਆਇਆ ਹੈ, ਕਿਸੇ ਇੱਕ ਧਰਮ ਵਾਸਤੇ ਨਹੀਂ। ਅਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ, ਉਹਨਾਂ ਦੀ ਸ਼ਖਸੀਅਤ ਨੂੰ ਬੜਾ ਲਿਮਟਿਡ ਕਰ ਦਿੰਦੇ ਹਾਂ ਵੀ ਉਹਨਾਂ ਨੇ ਹਿੰਦੂ ਧਰਮ ਵਾਸਤੇ ਕੁਰਬਾਨੀ ਕੀਤੀ। ਨਹੀਂ, ਉਹਨਾਂ ਕਿਸੇ ਧਰਮ ਵਾਸਤੇ ਨਹੀਂ ਕੀਤੀ, ਉਹਨਾਂ ਮਨੁੱਖਤਾ ਨੂੰ ਬਚਾਉਣ ਵਾਸਤੇ ਕੀਤੀ। ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜ਼ਬਰਦਸਤੀ ਜਨੇਊ ਨਹੀਂ ਪਾਉਣਾ ਚਾਹੁੰਦੇ, ਨੌਵੇਂ ਪਾਤਸ਼ਾਹ ਜ਼ਬਰਦਸਤੀ ਲਾਉਣ ਵੀ ਨਹੀਂ ਦਿੰਦੇ। ਇਤਨੀ ਸਰਲਤਾ, ਇਤਨੀ ਵਿਸ਼ਾਲਤਾ, ਇਤਨੇ ਲਾਰਜ ਕੈਨਵਸ ਤੇ ਇਹ ਧਰਮ ਨੂੰ ਬਣਾਇਆ ਗਿਆ, ਬਹੁਤ ਉੱਚੀ ਸੁੱਚੀ ਸੋਚ ਦੇ ਨਾਲ ਬਣਾਇਆ ਗਿਆ। ਤਾਂ ਭਾਈ ਸਾਹਿਬ ਦਾ ਇਹ ਜੋ ਕਵਿਤ ਸਵਈਆ ਹੈ, ਕਵਿਤ ਸਵਈਆ, ਜੈਸੇ ਹੀਰਾ ਹਾਥ ਮੈਂ ਤਨਕ ਸੋ ਦਿਖਾਈ ਦੇਤ। ਮੋਲ ਕੀਏ ਤੇ ਦਮਕਨ ਭਰਤ ਭੰਡਾਰ ਜੀ, ਜੈਸੇ ਹੀਰਾ ਹਾਥ ਮੈਂ ਤਨਕ ਸਿਉ ਦਿਖਾਈ ਦੇਤ। ਜੈਸੇ ਬਰਬਾਂਦੇ ਹੁੰਡੀ ਲਾਗਤ ਨ ਭਾਰ ਕਛ, ਆਗੇ ਜਾਏ ਪਾਇਤ ਲక్ష్ਮੀ ਅਪਾਰ। ਜੈਸੇ ਬਟ ਬੀਜ ਅਤ ਸੂਖਮ ਸਰੂਪ ਹੋਤ, ਬੋਇ ਤੇ ਬਿਬਤ ਕਰੇ ਬਿਰਖਾ ਵਿਸਥਾਰ ਜੀ। ਤੈਸੇ ਗੁਰ ਬਚਨ ਸਚਨ ਗੁਰ ਸਿੱਖਨ ਮੈਂ ਜਾਨੀਏ ਮਹਾਤਮ ਗਏ ਹੀ ਹਰ ਦੁਆਰ ਜੀ। ਜੈਸੇ ਹੀਰਾ ਹਾਥ ਮੈਂ ਤਨਕ ਸਿਉ ਦਿਖਾਈ ਦੇਤ, ਜੈਸੇ ਹੀਰਾ ਹਾਥ ਮੈਂ ਤਨਕ ਸਿਉ ਦਿਖਾਈ ਦੇ, ਤਨਕ ਸਿਉ ਦਿਖਾਈ ਦੇ, ਤਨਕ ਸਿਉ ਦਿਖਾਈ ਦੇ।